Social media influencer Deepika Luthra ਨੇ ਕੀਤਾ ਆਪਣਾ ਸੋਸ਼ਲ ਮੀਡੀਆ ਅਕਾਊਂਟ ਬੰਦ। Amritpal Singh Mehro ਦੇ ਵੱਲੋਂ ਦਿੱਤੀ ਗਈ ਧਮਕੀ ਦੇ ਚਲਦਿਆਂ Deepika Luthra ਨੇ ਆਪਣਾ ਸੋਸ਼ਲ ਮੀਡੀਆ ਅਕਾਊਂਟ ਅੱਜ ਬੰਦ ਕਰ ਦਿੱਤਾ ਹੈ। Deepika Luthra ਨੂੰ ਲਗਾਤਾਰ ਧਮਕੀਆਂ ਆ ਰਹੀਆਂ ਸੀ, ਜਿਸ ਦੇ ਪਿੱਛੋਂ ਦੀਪਿਕਾ ਵੱਲੋਂ ਆ ਫੈਸਲਾ ਲਿੱਤਾ ਗਿਆ। ਦੀਪਿਕਾ ਨੇ ਪੰਜਾਬ ਸਰਕਾਰ ਅੱਗੇ ਗੁਹਾਰ ਲਾਈ ਸੀ ਕਿ ਉਸ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਅਤੇ Deepika Luthra ਦੇ ਘਰ ਦੇ ਬਾਹਰ ਪੰਜਾਬ ਪੁਲਿਸ ਦੇ ਜਵਾਨ ਵੀ ਤੈਨਾਤ ਸਨ, ਜੋ ਕਿ ਉਸ ਦੀ ਸੁਰੱਖਿਆ ਲਈ ਉੱਥੇ ਮੌਜੂਦ ਸਨ। ਜ਼ਿਕਰਯੋਗ ਹੈ ਕਿ ਭਾਬੀ ਕਮਲ ਕੌਰ ਦਾ ਕਤਲ ਕਰਨ ਤੋਂ ਬਾਅਦ Amritpal Singh Mehro ਦੇ ਵੱਲੋਂ ਸ਼ਰੇਆਮ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪਾ ਕੇ ਪੰਜਾਬ ਦੀ ਫੀਮੇਲ ਇਨਫਲੂਐਂਸਰਸ ਨੂੰ ਧਮਕੀ ਦਿੱਤੀ ਗਈ ਸੀ। ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਇਹ ਇਹ ਨਾਮ ਮੈਂ ਜਿਹੜੇ ਬੋਲ ਰਿਹਾ ਆ, ਉਹ ਸੁਧਰ ਜਾਣ, ਨਹੀਂ ਤੇ ਉਹਨਾਂ ਦਾ ਹਾਲ ਵੀ ਇਹੀ ਹੋਏਗਾ, ਪਾਰਕਿੰਗਾਂ ਬਥੇਰੀਆਂ ਖਾਲੀ ਪਈਆਂ ਨੇ। ਇਸ ਤੋਂ ਬਾਅਦ Deepika Luthra ਦਾ ਵੀ ਨਾਮ ਉਹਨਾਂ ਵੱਲੋਂ ਲਿੱਤਾ ਗਿਆ ਸੀ ਤੇ Deepika Luthra ਨੇ ਰੋ ਰੋ ਕੇ ਸਰਕਾਰ ਅੱਗੇ ਗੁਹਾਰ ਲਾਈ ਸੀ ਕਿ ਉਹਨਾਂ ਨੇ ਪਹਿਲਾਂ ਕਈ ਵਾਰ Amritpal Singh Mehro ਤੋਂ ਮਾਫੀਆਂ ਵੀ ਮੰਗੀਆਂ ਨੇ ਅਤੇ Amritpal Singh Mehro ਨੇ ਉਸ ਨੂੰ ਪਹਿਲਾਂ ਧੋਖੇ ਨਾਲ ਇੱਕ ਜਗ੍ਹਾ ਦੇ ਉੱਪਰ ਐਡ ਕਰਨ ਦੇ ਬਹਾਨੇ ਦੇ ਨਾਲ ਬੁਲਾਇਆ ਸੀ ਅਤੇ ਉਸ ਤੋਂ ਬਾਅਦ ਉਸ ਨੂੰ ਮਾਫੀ ਮੰਗਣ ਲਈ ਮਜਬੂਰ ਵੀ ਕੀਤਾ ਗਿਆ ਸੀ ਅਤੇ ਉਸਨੇ ਮਾਫੀਆਂ ਵੀ ਮੰਗੀਆਂ ਸੀ ਤੇ ਉਸ ਤੋਂ ਬਾਅਦ ਉਹਨੇ ਕੋਈ ਵੀ ਇਹੋ ਜਿਹਾ ਕੰਟੈਂਟ ਸੋਸ਼ਲ ਮੀਡੀਆ ਦੇ ਉੱਪਰ ਨਹੀਂ ਪਾਇਆ ਸੀ। ਹੁਣ ਉਸ ਨੂੰ ਬਾਰ-ਬਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਅਤੇ ਇਸ ਦੇ ਚੱਲਦਿਆਂ ਉਸ ਨੇ ਪੰਜਾਬ ਸਰਕਾਰ ਅੱਗੇ ਸਿਕਿਉਰਿਟੀ ਦੀ ਮੰਗ ਕੀਤੀ ਗਈ ਸੀ ਅਤੇ ਸੀਐਮ ਭਗਵੰਤ ਮਾਨ ਦੇ ਵੱਲੋਂ ਉਹਨਾਂ ਨੂੰ ਸੁਰੱਖਿਆ ਪ੍ਰੋਵਾਈਡ ਵੀ ਕਰਾਈ ਗਈ ਅਤੇ ਉਹਨਾਂ ਦੇ ਘਰ ਦੇ ਬਾਹਰ ਪੰਜਾਬ ਪੁਲਿਸ ਦੇ ਦੋ ਮੁਲਾਜ਼ਮਾਂ ਨੂੰ ਵੀ ਵੇਖਿਆ ਗਿਆ ਸੀ। ਅੱਜ ਸੋਸ਼ਲ ਮੀਡੀਆ ਅਕਾਊਂਟ ਬੰਦ ਕਰਦੇ ਹੋਏ Deepika Luthra ਨੇ ਇਹ ਵੀ ਜ਼ਰੂਰ ਦੱਸ ਦਿੱਤਾ ਹੈ ਕਿ ਹਾਂ, ਉਹ ਡਰੇ ਹੋਏ ਨੇ, ਉਹਨਾਂ ਨੂੰ Amritpal Singh Mehro ਤੋਂ ਡਰ ਲੱਗ ਰਿਹਾ ਹੈ। ਅਨੇਕਾਂ ਪੰਜਾਬ ਦੀਆਂ ਫੀਮੇਲ ਇਨਫਲੂਐਂਸਰਸ ਵੱਲੋਂ, ਜਿਨ੍ਹਾਂ ਵਿੱਚ ਪ੍ਰੀਤ ਜੱਟੀ ਅਤੇ ਪੂਜਾ ਸੰਘਾ ਦਾ ਨਾਮ ਵੀ Amritpal Singh Mehro ਵੱਲੋਂ ਲਿੱਤਾ ਗਿਆ ਸੀ ਤੇ ਪ੍ਰੀਤ ਜੱਟੀ ਨੇ ਵੀ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪਾ ਕੇ ਮਾਫੀ ਮੰਗੀ ਸੀ।